ਲਓ ਮਿੱਤਰੋ, ਅੱਜ ਨਾ ਪਰਾਣੀਆਂ ਗਲਾਂ ਯਾਦ ਆ ਗਈਆਂ। ਮੇਰੇ ਕੋਲ ਇੱਕ ਲੇਬਰ ਵਾਲਾ ਸੀ ਬਜ਼ੁਰਗ, ਸਿਆਣੀ ਉਮਰ ਦਾ। ਉਹ ਗੱਲਾਂ ਯਾਦ ਕਰਨ ਲੱਗ ਗਿਆ। ਕਹਿੰਦਾ ਹੱਥੀਂ ਕਣਕ ਵੱਢਦੇ ਸੀ ਪਹਿਲਾਂ, ਮੰਡਲੀਆਂ ਲਾਉਂਦੇ ਹੁੰਦੇ। ਆਪਣੇ ਏਰੀਏ 'ਚ ਤਾਂ ਮੰਡਲੀਆਂ ਹੀ ਬੋਲਦੇ ਆ ਤਕਰੀਬਨ, ਉੱਧਰ ਨਹੀਂ ਮੈਨੂੰ ਪਤਾ। ਅੱਜ ਸਿਹਤ ਕੰਨ ਥੋੜ੍ਹੀ ਜਿਹੀ ਰੇਸ਼ਾ ਜਿਹਾ ਹੋਇਆ ਪਿਆ ਯਾਰ। ਅਤੇ ਆਪਣੇ ਏਰੀਏ 'ਚ ਮੰਡਲੀਆਂ ਬੋਲਦੇ ਸੀ ਪਹਿਲਾਂ। ਕਣਕ ਨੂੰ ਇੱਕ ਥਾਂ ਵਾਹਣ ਦੇ ਵਿਚਾਲੇ ਇਕੱਠੀ ਕਰ ਦੇਣੀ ਅਤੇ ਉਹ ਇਕੱਠੀ ਕਰਕੇ ਉੱਚੇ ਉੱਚੇ ਰੱਖ ਕੇ ਜਾਂ ਉੱਤੇ ਪੱਟ ਕੇ ਡਲੇ ਰੱਖ ਦੇਣੇ ਉੱਡਣ ਤੋਂ। ਹੱਥੀਂ ਕਣਕ ਹਜੇ ਬਥੇਰੇ ਹੈਗੇ ਆ ਹੱਥੀਂ ਕਣਕ ਵੱਢਣ ਵਾਲੇ, ਹਜੇ ਕਿਹੜਾ ਬਾਹਲੇ ਸਾਲਾਂ ਦੀ ਗੱਲ ਤਾਂ ਨਹੀਂ ਇਹ, 20 ਕੁ ਸਾਲਾਂ ਦੀ ਕਰੀਬ ਹੋਊਗੀ ਮੇਰੇ ਹਿਸਾਬ ਨਾਲ। ਅਤੇ ਉਹ ਮੰਡਲੀ ਦੇ ਉੱਤੇ ਐਂ ਰੱਖ ਦਿੰਦੇ ਡਲੇ ਜਿਹੇ ਪੱਟ ਕੇ, ਜਿਹੜੇ ਮੈਂ ਦੇਖੇ ਆ, ਕਿਉਂਕਿ ਕਣਕ ਮੈਂ ਵੀ ਵੱਢ ਕੇ ਦੇਖੀ ਆ। ਅਤੇ ਜਦੋਂ ਕੱਢਣੀ ਹੁੰਦੀ ਤਾਂ ਉਹ ਡਰੰਮੀਆਂ ਹੁੰਦੀਆਂ। ਮੈਂ ਆਪਦੀ ਸੁਰਤ ਦੇ ਵਿੱਚ ਡਰੰਮੀਆਂ, ਮਤਲਬ ਕਿ ਮੂਹਰੇ ਪੀਟਰ ਲਾਇਆ ਹੁੰਦਾ ਪਟਾ ਚੜ੍ਹਾ ਕੇ ਐਂ ਪਿੱਛੇ ਉਹਦੇ ਊਠ ਵਾਲੀ ਗੱਡੀ ਲਾ ਦਿੰਦੇ, ਉਹਦੇ ਬਣਾ ਕੇ ਸਟੇਜ ਜਿਹੀ ਉਹ, ਫਿਰ ਇਹ ਥੱਬੇ ਲਿਆ ਲਿਆ ਉਹਦੇ ਸਿੱਟਦੇ, ਫਿਰ ਕੱਢਦੇ। ਯਾਨੀ ਕਿ ਮੈਂ ਆਪਦੇ ਅੱਖੀਂ ਦੇਖਿਆ। ਫਿਰ ਉਹ ਸਮਾਂ ਬਦਲਦਾ ਗਿਆ ਅਤੇ ਹੜੰਬੇ ਆ ਗਏ, ਉਹ ਵੀ ਦੇਖਿਆ। ਆਹ ਨਵੀਂ ਪੀੜ੍ਹੀ ਨੇ ਨਹੀਂ ਦੇਖੇ ਹੋਣੇ ਮੈਨੂੰ ਲੱਗਦਾ ਹੜੰਬੇ, ਐਂ ਤਾਂ ਦੇਖਣ ਨੂੰ ਤਾਂ ਹੁਣ ਦੇਖਣ ਨੂੰ ਮਿਲ ਜਾਣਗੇ ਹੋਣਗੇ। ਅਤੇ ਹੜੰਬਿਆਂ 'ਤੇ ਤਿੰਨ ਤਿੰਨ ਦੋ ਦੋ ਰਾਤਾਂ, ਤਿੰਨ ਤਿੰਨ ਰਾਤਾਂ, ਮਤਲਬ ਕਿ ਆਮ ਕਰਕੇ ਰਾਤ ਨੂੰ ਬਹੁਤ ਚੱਲਦੇ, ਕਿਉਂਕਿ ਦਿਨੇ ਗਰਮੀ ਦਾ ਕਰਕੇ ਦਿਨੇ ਵੀ ਚੱਲਦੇ, ਪਰ ਰਾਤ ਨੂੰ ਖਾਸ ਕਰਕੇ ਜ਼ਿਆਦਾ ਚੱਲਦੇ। ਅਤੇ ਮੰਡਲੀਆਂ ਲਾਉਂਦੇ ਪਹਿਲਾਂ ਵੱਢ ਕੇ, ਫਿਰ ਹੌਲੀ ਹੌਲੀ ਬਦਲ ਗਿਆ, ਭਰੀਆਂ ਪਾਉਣ ਲੱਗ ਗਏ। ਇੱਧਰ ਪਟਿਆਲੇ ਕੰਨੀ ਜਾਂ ਜਲੰਧਰ ਕੰਨੀ, ਇੱਧਰ ਏਰੀਏ ਪਹਿਲਾਂ ਆਪਾਂ ਤੋਂ ਫਾਸਟ ਏਰੀਆ, ਕਿਉਂ ਆਪਣਾ ਬਠਿੰਡਾ ਮਾਨਸਾ ਏਰੀਆ ਥੋੜ੍ਹਾ ਫਾਰਵਰਡ ਵੀ ਕਹਿਣਾ ਚਾਹੇ ਆਪਾਂ, ਉਹਨਾਂ ਤੋਂ ਕਾਫੀ ਲੇਟ ਆਪਣਾ। ਅਤੇ ਬੈਕਵਰਡ ਤਾਂਹੀਓ ਬੈਕਵਰਡ ਕਹਿੰਦੇ ਆਪਾਂ, ਇਹਨਾਂ ਤੋਂ ਬੈਕ ਹੀ ਆਪਾਂ। ਅਤੇ ਉਦੋਂ ਕੀ ਕਰਦੇ ਫਿਰ ਹੌਲੀ ਹੌਲੀ ਆਪਣੇ ਨਾ ਬੇੜਾਂ ਜਿਹੀਆਂ ਆਉਂਦੀਆਂ ਹੁੰਦੀਆਂ, ਸ਼ਾਇਦ ਜਾਂ ਜਿਹੜੇ ਇਹਨਾਂ 70-75 ਦਾ ਜਨਮ ਆ ਉਹ ਬੰਦਿਆਂ ਨੂੰ ਪਤਾ ਹੈਗਾ। ਬੇੜਾਂ ਜਾਂ ਵੱਟੀਆਂ ਟਰਾਲੀਆਂ 'ਤੇ ਵੇਚਣ ਆਉਂਦੇ ਹੁੰਦੇ, ਬੇੜਾਂ ਲੈ ਲਓ, ਉਹ 'ਚ ਭਰੀਆਂ ਪਾਉਂਦੇ ਹੁੰਦੇ, ਕਿਉਂਕਿ ਜੇ ਮੀਂਹ ਕਣੀ ਆ ਜਾਣਾ ਉਦੋਂ ਅਤੇ ਬੰਨੀ ਬਣਾਈ ਭਰੀ ਨੂੰ ਐਂ ਗੇੜਾ ਖਵਾ ਦਿੰਦੇ, ਉਹ ਕਣਕ ਦੂਜੇ ਪਾਸੇ ਸੁੱਕ ਜਾਂਦਾ। ਅਤੇ ਮੰਡਲੀਆਂ ਕਈ ਵਾਰੀ ਇਹ ਗੱਲ ਹੋ ਜਾਂਦੀ, ਜੇ ਮੀਂਹ ਆ ਜਾਂਦਾ ਥੱਲੇ ਭੁਰੀ ਹੋਈ ਕਣਕ ਹਰੀ ਵੀ ਹੋ ਜਾਂਦੀ ਸੀ। ਮੈਂ ਆਪਦੇ ਅੱਖੀਂ ਇਹ ਵੀ ਦੇਖੀ ਹੈ। ਇੱਕ ਵਾਰੀ ਕਣਕ ਵੱਢੀ ਅਤੇ ਮੰਡਲੀਆਂ ਲਾਈਆਂ, ਸਾਡੀ ਕਿਸੇ ਨਾਲ ਵੀੜੀ ਸੀਗੀ, ਜ਼ਿਮੀਂਦਾਰ ਬਹੁਤ ਗਮਦੂਰ ਸਿੰਘ ਕੇ ਬਹੁਤ ਪਿਆਰੇ, ਮੈਂ ਆਪਣੇ ਗੁਆਂਢੀ ਸੀ ਉਹਨਾਂ ਦੇ, ਉਹਨਾਂ ਨਾਲ ਸਾਡੀ ਵੀੜੀ ਸੀ।
ਅਤੇ ਜਦੋਂ ਮਤਲਬ ਕਿ ਮੰਡਲੀਆਂ ਪੱਟੀਆਂ ਨਾ, ਪੱਟ ਕੇ ਇੰਨੇ ਚਲੋ ਮੀਂਹ ਪੈ ਕੇ ਹਟ ਗਿਆ, ਮੰਡਲੀਆਂ ਪੱਟਤੀਆਂ, ਧੁੱਪ ਲੱਗ ਗਈ, ਦੁਬਾਰੇ ਫੇਰ ਪੱਟਤੀਆਂ, ਫੇਰ ਮੀਂਹ ਪੈ ਗਿਆ ਕੁਦਰਤੀ, ਫੇਰ ਮਤਲਬ ਕਿ ਉੱਧਰੋਂ ਗਿੱਲੀ ਹੋ ਗਈ ਕਣਕ। ਅਤੇ ਉਹ ਫਿਰ ਦੇਖ ਕੇ ਕਹਿੰਦੇ ਹੁਣ ਧੁੱਪ ਲੱਗ ਗਈ, ਇੱਕ ਦਿਨ ਛੱਡ ਕੇ ਫੇਰ ਪੈ ਗਿਆ, ਪੱਟਤੀ, ਮਤਲਬ ਕਿ ਦੋ ਕੁ ਦਿਨ ਛੱਡ ਕੇ ਫੇਰ ਪੈ ਜਾਂਦਾ, ਪੱਟਤੀ ਦੁਬਾਰੇ, ਭੁਰ ਭੁਰ ਕੇ ਥੱਲੇ ਕਣਕ ਹਰੀ ਹੋ ਗਈ ਸੀਗੀ। ਉਹਦੀ ਇਹ ਪ੍ਰੋਬਲਮ ਹੋ ਗਈ, ਫਿਰ ਭਰੀਆਂ ਪਾਉਣ ਲੱਗ ਗਏ। ਭਰੀਆਂ ਪਾਉਂਦੇ ਪਾਉਂਦੇ ਕੀ ਹੋਇਆ ਫਿਰ, ਮਤਲਬ ਕਿ ਵੀ ਹੜੰਬੇ ਚੱਲ ਪਏ ਉਦੋਂ, ਭਰੀ ਚੱਕੀ ਹੜੰਬੇ 'ਤੇ ਸਿੱਟੀ ਕੋਤਰੀ, ਹੈ ਨਾ, ਇਹ ਚੱਲ ਪਿਆ। ਅਤੇ ਹੁਣ ਤੁਹਾਨੂੰ ਪਤਾ 10 ਕੁ ਸਾਲਾਂ ਦਾ, 15 ਸਾਲਾਂ ਦਾ ਹੁਣ ਚੱਲ ਪਿਆ ਦੂਜੀ ਲੋੜੀ ਕੰਬਾਈਨ ਹੀ ਹੈ। ਭਾਵੇਂ ਕਿਸੇ ਕੋਲ 2 ਕਿੱਲੇ ਆ, ਭਾਵੇਂ ਕਿਸੇ ਕੋਲ 2 ਕਨਾਲਾਂ, ਹੈ ਨਾ, ਹੁਣ ਕੰਬਾਈਨ ਨਾਲ ਚੱਲਦਾ ਕੰਮ। ਉਹ ਬਜ਼ੁਰਗ ਮੇਰੇ ਨਾਲ ਐਂ ਗੱਲਾਂ ਕਰਨ ਲੱਗਾ, ਕਹਿੰਦਾ ਯਾਰ ਐਂ ਕੰਮ ਕਰਦੇ ਰਹੇ। ਉੱਥੇ ਗੱਲਾਂ ਅਸੀਂ ਐਂ ਕਰਦੇ ਹੋਏ, ਉਹ ਵੀ ਜ਼ਮਾਨਾ ਸੀ ਕਦੇ ਵੀ ਜੇ ਬਾਪੂ ਨੇ ਕਿਤੇ ਮੰਡੀ ਜਾਣਾ ਨਾ ਕਿਤੇ ਅਤੇ ਸੌਦਾ ਲੈਣ ਜਾਂ ਹੋਰ, ਤਾਂ ਆਹ ਸਿਆਲ ਸਿਆਲ ਆਉਂਦਾ ਉਹਦੀ ਬੂਟ ਮੰਗਾਉਂਦੇ ਹੁੰਦੇ, ਊਂ ਤਾਂ ਕਿਹੜੇ ਬੂਟ ਚੱਪਲਾਂ ਹੁੰਦੀਆਂ, ਬਾਹਲਾ ਉਹਦਾ ਸਟੈਪਲ ਜਿਹਾ ਟੁੱਟ ਜਾਂਦਾ ਤਾਂ ਮੇਖ ਪਾ ਲੈਂਦੇ, ਜਾਂ ਮਤਲਬ ਕਿ ਰਮਦਾਸੀ ਸਿੰਘਾਂ ਤੋਂ ਉਹ ਤੋਂ ਤੋਪਾ ਜਿਹਾ ਲਵਾ ਲਿਆਉਂਦੇ ਚੱਪਲ 'ਤੇ। ਉਦੋਂ ਹੀ ਆ ਬਾਟਾ ਦੀ ਚੱਪਲ ਜਿਹੀ ਜ਼ਿਆਦਾ ਚੱਲਦੀ ਹੁੰਦੀ ਸੀ, ਰਿਲੈਕਸੋ ਲੁਕਸੋ ਤਾਂ ਬਾਅਦ 'ਚ ਆਈਆਂ। ਅਤੇ ਬੂਟ ਜੇ ਮੰਗਵਾਉਣੇ ਹੁੰਦੇ ਤਾਂ ਡੱਕਾ ਤੋੜ ਕੇ ਬਾਪੂ ਨੇ ਕਹਿਣਾ, ਚਾਚੇ ਨੇ ਕਹਿਣਾ ਤਾਂ ਐਂ ਕਰੋ ਡੱਕਾ ਤੋੜ ਕੇ ਦਿਓ, ਤੁਹਾਡੇ ਪੈਰ 'ਚ ਨਾ ਮਿਣਕੇ, ਅਤੇ ਉਹ ਡੱਕਾ ਤੋੜ ਦੇਣਾ। ਕਈ ਵਾਰੀ ਤਾਂ ਜੇ ਲਾਰੇ 'ਚ ਹੀ ਰੱਖਣੀ ਹੁੰਦੀ ਗੱਲ, ਫਿਰ ਤਾਂ ਐਂ ਕਹਿੰਦੇ ਉਹ ਡੱਕਾ ਟੁੱਟ ਗਿਆ ਯਾਰ ਉੱਥੇ, ਜਾਂ ਡੱਕਾ ਗਵਾਚ ਗਿਆ ਵੀ ਕਹਿ ਦਿੰਦੇ। ਜਾਂ ਕਈ ਵਾਰੀ ਇਹ ਵੀ ਹੁੰਦਾ ਲੈ ਵੀ ਤੇਰਾ ਪੈਰ ਮਿਣੀਏ ਕੈ ਉਂਗਲਾਂ ਦਾ, ਬੱਚੇ ਨੂੰ ਜਾਣ ਕੇ ਖੇਡ ਲਾ ਲੈਂਦੇ ਵੀ ਚੱਲ ਹੈਂ, ਉਹਨੂੰ ਚਾਅ ਜਿਹਾ ਹੁੰਦਾ ਮੇਰੇ ਬੂਟ ਲਿਆਊਗਾ, ਅਤੇ ਲਿਆਉਂਦੇ ਵੀ ਐਂ। ਬਹੁਤੇ ਬੰਦੇ ਨਾਲ ਐਂ ਹੋਈ ਹੋਊਗੀ, ਮੈਂ ਨਹੀਂ ਕਹਿੰਦਾ ਮੇਰੇ ਨਾਲ, ਹੋਰਾਂ ਨਾਲ ਬਥੇਰੇ ਹੋਈ ਹੋਊ। ਅਤੇ ਆਹ ਗੱਲ ਵੀ ਜਾਣੀ ਕਿ ਦੇਖੀ ਹੈ ਉਹ ਸਮੇਂ ਦੇ ਵਿੱਚ। ਅਤੇ ਫਿਰ ਲਿਆਉਂਦੇ ਜਦੋਂ ਚਾਅ ਚੜ੍ਹ ਜਾਂਦਾ, ਇੰਨਾ ਚਾਅ ਹੁੰਦਾ ਵੀ ਯਾਰ ਹੈ ਨਾ, ਜਿੱਦੇ ਕਿਤੇ ਕਣਕ ਵੇਚਣ ਜਾਂਦੇ ਜਾਂ ਨਰਮਾ ਵੇਚਣ ਜਾਂਦੇ, ਮੰਡੀ ਜਾਣ ਦਾ ਇੰਨਾ ਚਾਅ ਹੁੰਦਾ। ਆਹ ਕਣਕਾਂ ਵੇਲੇ ਬਾਹਲੀ ਗੱਲ ਕੀ ਹੈ, ਬਾਪੂ ਵਰਗੇ ਚਾਚੇ ਵਰਗੇ ਜਾਂ ਤਾਂ ਉੱਥੇ ਦੋ ਦੋ ਟੁਕੜੀ ਬਰਫੀ ਦੀ ਖਵਾ ਦਿੰਦੇ, ਚਾਹ ਪਿਆ ਦਿੰਦੇ, ਵੱਧ ਤੋਂ ਵੱਧ ਟਮਾਟਰਾਂ 'ਤੇ ਨੂਣ ਲਾ ਕੇ ਖਵਾ ਦਿੰਦੇ, ਉਹਦੇ ਨਾਲ ਹੀ ਚਾਅ ਚੜ੍ਹਿਆ ਸੀ ਮੰਡੀ ਗਏ ਸੀ। ਉਹ ਸਮਾਂ ਸੀ ਯਾਰ, ਬੜਾ ਚਾਅ ਹੋਣਾ ਸੀਗਾ। ਅਤੇ ਨਰਮਾ ਆਪਣੇ ਏਰੀਏ 'ਚ ਤਾਂ ਬਹੁਤ ਹੁੰਦਾ ਸੀਗਾ, ਹੁਣ ਤਾਂ ਨਰਮਾ ਹੁੰਦਾ ਨਹੀਂ ਨਾ ਆਪਣੇ। ਤੋ ਐ ਸਮੇਂ ਪੁਰਾਣੀ ਦੀਆਂ ਗੱਲਾਂ, ਕਾਫੀ ਟਾਈਮ ਲੱਗਿਆ ਰਿਹਾ ਵਿਚਾਰਾ ਬਜ਼ੁਰਗ ਉਹ। ਅਤੇ ਸਮਾਂ ਲੰਘਦਾ ਲੰਘਦਾ ਅੱਜ ਸਮਾਂ ਕਿੱਥੇ ਆ ਗਿਆ। ਅੱਜ ਲੋੜ ਹੈ ਹਰੇਕ ਨੂੰ ਯਾਰ ਘਰ ਦੇ ਵਿੱਚ ਤਵਾਕ ਪਿਆਰ ਬਣਾ ਕੇ ਰੱਖੋ। ਜਿਹੜਾ ਕੋਈ ਚੈਨ ਬਣਾ ਕੇ ਖੇਡਦਾ ਨਾ, ਉਹ ਘਰ ਕਾਮਯਾਬੀ ਦੇ ਵਿੱਚ ਹੈ। ਜਿਹੜੀ ਟੀਮ ਚੈਨ ਬਣਾ ਕੇ ਖੇਡਦੀ ਹੈ, ਇੱਕ ਗਰੁੱਪ ਬਣ ਕੇ ਖੇਡਦਾ, ਇੱਕ ਪੰਜੇ ਉਂਗਲਾਂ ਦਾ ਇੱਕ ਪੰਜਾ ਬਣ ਜਾਂਦਾ ਨਾ, ਅਤੇ ਉਹ ਘਸੁੰਨ ਬਣ ਜਾਂਦਾ। ਉਸ ਤਰ੍ਹਾਂ ਪਰਿਵਾਰ ਦਾ ਜੇ ਸਾਰਿਆਂ ਦਾ ਥਵਾਕ ਬਣ ਜੇ, ਤਾਂ ਉਹ ਕੋਈ ਵੀ ਬੰਦਾ ਉਹਦੇ ਨੇੜੇ ਨਹੀਂ ਲੱਗਦਾ ਗਾ। ਅਤੇ ਇਕੱਲੇ ਇਕੱਲੇ ਨੂੰ ਤਾਂ ਨਾ ਹੋਰ ਉਲਝਾਉਣ ਵਾਲੇ ਬਾਹਲੇ ਹੈਗੇ। ਸਮਾਂ ਮਹਿੰਗਾਈ ਦਾ ਹੈਗਾ ਅਤੇ ਹਰੇਕ ਦੇ ਖਰਚੇ ਜ਼ਿਆਦਾ, ਆਮਦਨ ਘੱਟ ਹੈ। ਅਤੇ ਲੋਕ ਬਾਬਿਆਂ ਕੋਲ ਤੁਰੇ ਫਿਰਦੇ ਆ, ਲੋਕ ਲੁਕਾਈ। ਹਰੇਕ ਕਹਿੰਦਾ, ਬਾਬਾ ਮੇਰੇ ਕਮਾਈ ਪੈਸੇ ਖੜ੍ਹਦੇ ਨਹੀਂ। ਅਤੇ ਕਿਸੇ ਨੂੰ ਪੁੱਛ ਲਓ, ਤਾਂਹੀਓ ਤਾਂ ਹੁਣ ਚੇਲਿਆਂ ਦੇ ਨੇ ਰੌਲਾ ਪਿਆ ਕਿੰਨਾ ਪਿਆ ਪਿਆ ਹੈਗਾ, ਬਾਬਾ ਮੈਂ ਕਮਾਈ ਬਥੇਰੀ ਕਰਦਾ, ਖੜ੍ਹਦੀ ਨਹੀਂ। ਵੀ ਖੜ੍ਹਦੇ ਜੇ ਤੇਰੇ ਖਰਚੇ ਖੜ੍ਹਨ ਤਾਂ ਕਮਾਈ ਖੜ੍ਹੇ ਯਾਰ, ਪਰ ਬਾਬੇ ਤੇਰੀ ਕਮਾਈ ਨੂੰ ਕਿੱਥੋਂ ਖੜ੍ਹਾ ਦੇਣ? ਠੀਕ ਹੈ ਨਾ? ਖਰਚੇ ਆਪੋ ਆਪਦੇ ਦੇਖ ਕੇ, ਜਿੰਨੀ ਕੁ ਬੰਦੇ ਦੀ ਆਪਦੀ ਕਮਾਈ ਹੈ, ਉਸ ਹਿਸਾਬ ਨਾਲ। ਆਪਾਂ ਇਹ ਨਹੀਂ ਕਹਿੰਦੇ ਵੀ ਲੱਕ ਹੀ ਬੰਨ੍ਹ ਲਓ, ਢਿੱਡ ਹੀ ਬੰਨ੍ਹ ਲਓ ਵੀ ਹੈ ਨਾ, ਵੀ ਖਰਚ ਹੀ ਨਾ ਕਰੋ। ਖਰਚ ਵੀ ਕਰੋ, ਪਰ ਆਪਦੀ ਕਮਾਈ ਦੇਖ ਕੇ ਖਰਚ ਕਰੋ। ਜਿੰਨੇ ਕੁ ਆਪਾਂ ਜੋਗੇ ਹੈ, ਜਿੰਨੀ ਕੁ ਚਾਦਰ 'ਚ ਓਨੇ ਪੈਰ ਪਸਾਰੇ ਜਾਣ, ਬਹੁਤਾ ਚੰਗਾ ਹੁੰਦਾ ਹੈਗਾ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਰਿਸ਼ਤਿਆਂ ਦਾ ਵੀ ਬੁਰਾ ਹਾਲ ਹੀ ਹੈ। ਜਿਹਦੇ ਕੋਲ 2 ਰੁਪਈਏ ਹੈ, ਉਹਦੇ ਤਾਂ ਭਰਾ ਸਾਰੇ ਹਾਮੀ ਭਰ ਦਿੰਦੇ ਆ, ਅਤੇ ਜਿਹਦੇ ਕੋਲੇ ਥੋੜ੍ਹਾ ਜਿਹਾ ਦਾਬੂ ਹੈ ਅਤੇ ਰਿਸ਼ਤੇਦਾਰ ਵੀ ਕਹਿੰਦਾ, ਅਗਲਾ ਕਹਿੰਦਾ ਮੰਗੂ ਯਾਰ ਕੁਛ, ਜਾਂ ਰਿਸ਼ਤੇਦਾਰ 'ਚੋਂ ਲੱਗਦਾ ਲਾਹਾ ਲੈਣ ਦੀ ਗੱਲ ਕਰਦਾ, ਅਗਲਾ ਕਹਿੰਦਾ ਕੇਰਾਂ ਵਰਤ ਕੇ ਛੱਡੋ, ਹੈ ਨਾ, ਇਸ ਤਰ੍ਹਾਂ ਦੀ ਵੀ ਗੱਲ ਹੋ ਜਾਂਦੀ ਹੈ। ਅਤੇ ਲੋੜ ਹੈ ਸਮਾਜ ਦੇ ਵਿੱਚ ਬਣ ਕੇ ਗਰੁੱਪ ਬਣਾ ਕੇ ਰੱਖੋ, ਆਪਦੇ ਘਰ ਦਾ ਥਵਾਕ ਬਣਾ ਕੇ ਰੱਖੋ ਅਤੇ ਆਪਦੇ ਆਂਢ ਗੁਆਂਢ ਦੇ ਵਿੱਚ ਬਣਾ ਕੇ ਹੈ ਨਾ ਕੋਸ਼ਿਸ਼। ਚਲੋ ਇਹ ਕੁਛ ਮਤਭੇਦ ਤਾਂ ਹੁੰਦੇ ਰਹਿੰਦੇ ਹੈਗੇ, ਅਤੇ ਲੋੜ ਹੈ ਇਕਜੁੱਟ ਹੋਣ ਦੀ। ਅਤੇ ਬਾਕੀ ਗੁਰੂਆਂ ਦਾ ਅੰਮ੍ਰਿਤ ਛਕਿਆ ਭਰਾਵੋ, ਜਿੰਨਾ ਵੀ ਹੋ ਸਕੇ, ਜੇ ਕੋਈ ਹਿੰਦੂ ਭਰਾ ਰਾਮ ਰਾਮ ਕਰੇ, ਜੇ ਕੋਈ ਮੁਸਲਮਾਨ ਆ ਤਾਂ ਅੱਲਾ ਅੱਲਾ ਕਰੇ, ਜੇ ਕੋਈ ਗੁਰਸਿੱਖ ਭਾਈ ਹੈ ਤਾਂ ਨਿਤਨੇਮ ਸਿਮਰਨ ਵਾਹਿਗੁਰੂ ਵਾਹਿਗੁਰੂ ਜਿੰਨਾ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਬਹੁਤ ਕਰੇ। ਗੁਰੂ ਜੀ ਕਹਿੰਦੇ, ਬਿਨ ਹਰ ਭਜਨ ਨਹੀਂ ਛੁਟਕਾਰਾ, ਕਹੋ ਨਾਨਕ ਇਹ ਤੱਤ ਵਿਚਾਰਾ। ਗੁਰੂ ਜੀ ਦੇ, ਧੰਨ ਗੁਰੂ ਨਾਨਕ ਸਾਹਿਬ ਦੇ ਸ਼ਬਦ ਹੈ। ਅਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।